ਦੇਖੋ, ਜਿਹੜੀ ਤਾਂ ਨਸ਼ਿਆਂ ਦੀ ਗੱਲ ਹੈ, ਅਸੀਂ ਬਿਲਕੁਲ ਟੋਟਲੀ ਨਸ਼ਿਆਂ ਦੇ ਖਿਲਾਫ ਹਾਂ, ਜਿਹਦੇ ਮਰਜ਼ੀ ਖਿਲਾਫ ਕਾਰਵਾਈ ਕਰੋ। ਲੇਕਿਨ ਸਾਡੀ ਸਰਕਾਰ ਨੇ ਬਿਕਰਮ ਮਜੀਠੀਏ ਤੇ ਪਰਚਾ ਦਰਜ ਕੀਤਾ ਸੀ, ਲੇਕਿਨ ਇਹਨਾਂ ਦੇ ਸਮੇਂ ਦੇ ਵਿੱਚ, ਕਿਉਂਕਿ ਉਦੋਂ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਸਟੇ ਮਿਲ ਗਿਆ ਸੀ, ਇਹਨਾਂ ਦੇ ਸਮੇਂ ਤੋਂ 4.5 ਤੋਂ 5 ਮਹੀਨੇ ਇਹਨਾਂ ਦੀ ਸਰਕਾਰ ਦੇ ਵਿੱਚ ਉਹ ਅੰਦਰ ਰਹੇ। ਕਿਸੇ ਨੇ ਕਦੀ ਪ੍ਰੋਡਕਸ਼ਨ ਵਾਰੰਟ ਤੇ, ਕਦੀ ਕਿਸੇ ਨੇ ਡਰੱਗ ਰਿਲੇਟਡ ਉਹਨਾਂ ਦਾ ਰਿਮਾਂਡ ਲਿਆ ਹੋਵੇ ਤੇ ਇਹ ਰਿਕਾਰਡ ਔਨ ਰਿਕਾਰਡ ਗੱਲ ਕਰਨ, ਕਿਉਂਕਿ ਅਸਲੀ ਗੱਲ ਹੈ ਅਸੀਂ ਤਾਂ ਬਿਲਕੁਲ ਟੋਟਲੀ ਨਸ਼ਿਆਂ ਦੇ ਖਿਲਾਫ ਹਾਂ। ਮੈਨੂੰ ਇਹ ਵੀ ਆਸ ਸੀ ਕਿ ਪਿਛਲੀ ਵਾਰੀ ਜਿਹੜਾ ਡੈਮ ਸੇਫਟੀ ਐਕਟ ਆ ਗਵਰਨਮੈਂਟ ਦਾ, ਤੇ CM ਸਾਹਿਬ ਨੇ ਕਿਹਾ ਸੀ ਹੁਣ ਜਲਦੀ ਆ ਤੇ ਅਸੀਂ ਇਹਦਾ ਆਪਣਾ ਕਾਨੂੰਨ ਬਣਾਵਾਂਗੇ, ਸ਼ਾਇਦ ਉਹਦੇ ਬਾਰੇ ਕੋਈ ਗੱਲ ਕਰਦੇ।
ਪਰ ਸੀਐਸਐਫ ਨੂੰ ਲੈ ਕੇ ਤਾਂ ਉਹਨਾਂ ਨੇ ਕਿਹਾ ਕਾਂਗਰਸ ਨੇ ਸਹਿਮਤੀ ਦਿੱਤੀ ਸੀ, ਚਿੱਠੀ ਵਿਡਰਾਅ ਅਸੀਂ ਕਰੀ ਹੈ।
ਕਿਸੇ ਬੇਸਿਕਲੀ ਡਿਸਕਸ਼ਨ ਦੇ ਵਿੱਚ ਭਾਵੇਂ ਉਹ ਹਿੱਸਾ ਹੋ ਜਾਊਗਾ, but at the same time ਜਦੋਂ ਕਾਨੂੰਨ ਪਾਸ ਹੋਇਆ ਦਸੰਬਰ ਦੇ ਵਿੱਚ ਔਰ ਜੂਨ 2023 ਦੇ ਵਿੱਚ ਇਹਨਾਂ ਦੀ ਸਰਕਾਰ ਨੇ ਸਟੇਟ ਲੈਵਲ ਦੀ ਕਮੇਟੀ ਬਣਾਈ ਆ ਔਰ ਉਸ ਕਮੇਟੀ ਦੇ ਵਿੱਚ ਪ੍ਰੋਪਰਲੀ ਇਹਨਾਂ ਨੇ ਉਹਨਾਂ ਨੂੰ ਅਪਰੂਵਲ ਦਿੱਤੀ ਆ ਕਿ ਤੁਸੀਂ ਇੱਥੇ ਇਹਦੀ ਡਿਪਲੋਇਮੈਂਟ ਕਰ ਸਕਦੇ ਹੋ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਦੇਖੋ, ਇਹ ਪਿਓਰਲੀ ਇੱਕ ਕੰਟੈਂਟ ਤਿਆਰ ਕਰਨ ਲਈ ਇਵੈਂਟ ਕ੍ਰੀਏਟ ਕਰਦੇ ਆ, ਉਹਦੇ ਤੋਂ ਬਾਅਦ ਪਿਛਲੇ ਵਾਲਾ ਭੁੱਲ ਜਾਂਦੇ ਆ, ਅਗਲੇ ਪਾਸੇ ਨੂੰ ਤੁਰ ਪੈਂਦੇ।
ਅੱਛਾ, ਇੱਕ ਬੀਐਨਐਸ 2
ਤੇ ਲੈਂਡ ਪੂਲਿੰਗ ਦੀ ਗੱਲ ਕੀਤੀ ਜਾਂਦੀ ਹੈ ਤੇ ਲਾਅ ਆਰਡਰ ਦੀ ਗੱਲ ਕੀਤੀ ਜਾਂਦੀ ਹੈ।
Land pooling, basically land pooling ਬਹੁਤ ਵੱਡਾ ਇਸ਼ੂ ਆ, ਉਹਨੂੰ ਡਾਇਵਰਟ ਕਰਨ ਲਈ, ਕਿਉਂਕਿ 50,000 ਏਕੜ ਜੋ ਬੀਜੇਪੀ ਨਹੀਂ ਕਰ ਸਕੀ, ਉਹ ਇਹਨਾਂ ਦੇ ਥਰੂ ਕਰਾਉਣਾ ਚਾਹੁੰਦੀ। ਅਸਲੀ ਗੱਲ ਹੈ ਲੁੱਟ ਖਸੁੱਟ ਦਾ ਕੰਮ ਹੈ, ਪੰਜਾਬ ਦਾ ਉਜਾੜਾ ਆ। ਸੋ ਉਹਦੇ ਵਿੱਚ ਉਹਦੀ ਅਸੀਂ ਗੱਲ ਕਰਾਂਗੇ ਜ਼ਰੂਰ ਔਰ ਡੈਫੀਨੇਟਲੀ ਲਾਅ ਐਂਡ ਆਰਡਰ ਜੋ ਸਟੇਟ ਦੇ ਹਾਲਾਤ ਬਣੇ ਹੋਏ ਆ, ਉਹਦੇ ਤੇ ਬੇਸਿਕਲੀ ਮੈਨੂੰ ਲੱਗਦਾ ਬਹਿਸ ਕਰਨੀ ਚਾਹੀਦੀ ਹੈ।
ਪ੍ਰਗਟ ਜੀ, ਇੱਕ 200 ਬੀਐਨਐਸ 298 ਤੇ 299 ਹੈਗੀ ਆ ਬੇਅਦਬੀਆਂ ਦੇ ਮਾਮਲੇ 'ਚ। ਤੁਸੀਂ ਕਿਵੇਂ ਦੇਖਦੇ ਹੋ, ਕਿਹੜੀਆਂ ਕਿਹੜੀਆਂ ਧਾਰਾਵਾਂ ਹੋਣੀਆਂ ਚਾਹੀਦੀਆਂ, ਕਿ ਸਜ਼ਾ ਮੌਤ ਹੋਣੀ ਚਾਹੀਦੀ ਹੈ ਜਾਂ ਇਹ ਤੋਂ ਪਹਿਲਾਂ ਵੀ ਬਣਦੇ ਰਹੇ ਨੇ?
ਵੀ ਉਹ ਚ ਸਖਤਾਈ ਹੈ ਨਹੀਂ ਉਹਦੇ ਚ ਇੰਨੀ।
ਜੇ ਨਵਾਂ ਕਾਨੂੰਨ ਆਉਂਦਾ ਤਾਂ ਰਾਜਪਾਲ ਤੇ ਰਾਸ਼ਟਰਪਤੀ ਨੂੰ ਭੇਜਣਾ ਪਵੇਗਾ।
ਤੁਸੀਂ ਵੀ ਸੰਸ਼ੋਧਨ ਭੇਜਿਆ ਸੀਗਾ।
ਦੇਖੋ, ਮੈਂ ਇਸ ਗੱਲ ਦੇ ਪੂਰਾ ਫੇਵਰ ਦੇ ਵਿੱਚ ਆ, ਸਜ਼ਾ ਜਿੰਨੀ ਮਰਜ਼ੀ ਸਖਤ ਕਰ ਲਓ, ਪਰ ਉਹਦੀ ਇੰਪਲੀਮੈਂਟੇਸ਼ਨ ਅੱਜ ਤੱਕ 2015 ਦੀ ਜਿਹੜੇ ਬੇਅਦਬੀਆਂ ਦੇ ਕੇਸ ਹੈ, ਅੱਜ ਤੱਕ CM ਸਾਹਿਬ ਪੂਰੇ ਹਾਊਸ ਦੇ ਵਿੱਚ ਲਿਆ ਕੇ ਦੱਸ ਦੇਣ ਵੀ ਅਸਲੀ ਗੱਲ ਹੈ ਕਿ ਉਹਨਾਂ ਦੇ ਹਾਲਾਤ ਕੀ ਆ, ਕਿਉਂ ਨਹੀਂ ਅੱਜ ਤੱਕ ਕਿਸੇ ਨੂੰ ਸਜ਼ਾ ਕਰਾ ਸਕੀ। ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਦੇ ਵਿੱਚ, ਮੈਂ ਕਹਿੰਦਾ ਹੋਇਆ ਹੋਊਗਾ ਮਾੜਾ ਕੰਮ, ਪਰ ਸਾਡੀ ਪਿਛਲੀ ਸਰਕਾਰ ਦੇ ਵਿੱਚ ਇਨਵੈਸਟੀਗੇਸ਼ਨ ਚੱਲੀ ਆ। ਇਹਨਾਂ ਨੂੰ ਰਿਪੋਰਟਾਂ 2-3 ਮਹੀਨਿਆਂ 'ਚ ਮਿਲ ਗਈਆਂ, 3.5 ਸਾਲਾਂ ਦੇ ਵਿੱਚ ਮੈਨੂੰ ਇਹ ਦੱਸ ਦੇਣ ਵੀ ਹਾਂ ਵੀ ਇਹਨਾਂ ਨੇ ਕਦੀ ਕੋਈ ਐਕਟ ਕੀਤਾ ਹੋਵੇ।
ਕਾਂਗਰਸ ਤੇ ਆਰੋਪ ਲੱਗਦਾ ਹੈ ਕਿ ਉਹ ਮਜੀਠੀਆ ਸਾਹਿਬ ਦੇ ਨਾਲ ਖੜੀਆਂ ਹੋਏਗੀ, ਮਜੀਠੀਆ ਦੀ ਜਿਹੜੀ।
ਬਿਲਕੁਲ ਅਸੀਂ ਕਿਸੇ ਮਜੀਠੇ ਨਾਲ ਨਹੀਂ ਖੜੇ, ਅਸੀਂ ਤਾਂ ਪਰਚਾ ਦਰਜ ਕੀਤਾ। ਇਹਨਾਂ ਨੇ ਬੇਸਿਕਲੀ ਹੁਣ ਡੀਏ ਦਾ ਪਰਚਾ ਕਰਕੇ ਤੇ ਮੈਨੂੰ ਲੱਗਦਾ ਉਹਨੂੰ ਡਰੱਗ ਨਾਲ ਕਿਤੇ ਰਿਲੇਟ ਕਰਦੇ ਹੋ ਵੀ 5 ਮਹੀਨੇ ਤੁਹਾਡੀ ਕਸਟਡੀ ਦੇ ਵਿੱਚ ਰਿਹਾ, ਉਦੋਂ ਕਿੱਥੇ ਸੀਗੀ ਆਮ ਆਦਮੀ ਪਾਰਟੀ ਦੀ ਸਰਕਾਰ? ਮੈਂ ਤਾਂ ਇਹ ਪੁੱਛਣਾ ਚਾਹੁੰਦਾ।
ਠੀਕ।